ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਠੀਕ ਹੋਵੋਗੇ, ਸੇਫ ਹੋਵੋਗੇ, ਜਿਹੜੇ ਜਿਹੜੇ ਇਹ ਵੀਡੀਓ ਦੇਖ ਰਹੇ ਆ। ਤੇ ਜਿੱਦਾਂ ਸਾਨੂੰ ਸਾਰਿਆਂ ਨੂੰ ਪਤਾ ਆ ਵੀ ਪੰਜਾਬ ਜਿਹੜੀ ਚੀਜ਼ ਚੋਂ ਨਿਕਲ ਰਿਹਾ, ਬੜੀ ਵੱਡੀ ਤਰਾਸਦੀ ਆ ਪੰਜਾਬ ਲਈ। ਤੇ ਸ਼ਾਇਦ ਇਹ ਚੀਜ਼ ਇਹ 5-10 ਦਿਨ ਦੀ, 15 ਦਿਨ ਦੀ, 20 ਦਿਨ ਦੀ ਹੈ ਨਹੀਂ, ਇਹ I think ਸਾਲ ਚੱਲੂਗੀ। ਇਹ ਰੈਸਕਿਊ ਆਪਰੇਸ਼ਨ ਲਾ ਲਓ ਜਾਂ ਜਿੱਦਾਂ ਵੀ ਆ, ਜਿਹੜੇ ਸਫਰ ਕਰਨ ਵਾਲੇ ਬੰਦੇ ਉਹ ਸਾਲ, ਕਈਆਂ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ, ਸਾਲ ਤੋਂ ਵੀ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ। ਸੋ ਮੈਂ ਜਿਸ ਦਿਨ ਤੋਂ ਫਲੱਡਿੰਗ ਸ਼ੁਰੂ ਹੋਈ ਆ, ਉਸ ਦਿਨ ਤੋਂ ਮਤਲਬ ਇਸ ਚੀਜ਼ ਦੇ ਇਨ ਟੱਚ, ਸਾਡੇ ਪਿੰਡੋਂ ਵੀ ਟਰਾਲੀਆਂ ਗਈਆਂ, ਸਾਰਿਆਂ ਨੇ ਵੱਧ ਚੜ੍ਹ ਕੇ ਸੇਵਾ ਕੀਤੀ ਆ। ਤੇ ਜਿੱਦਾਂ ਜਿੱਦਾਂ ਜਿਹੜਾ ਜਿਹੜਾ ਬੰਦਾ, ਜਿਹਦਾ ਜਿਹਦਾ ਜੋ ਜੋ ਸੋਰਸ ਆ, ਉਸੇ ਤਰੀਕੇ ਨਾਲ ਅਗਲਾ ਸੇਵਾ ਕਰ ਰਿਹਾ। ਕੋਈ ਫਾਈਨੈਂਸ਼ੀਅਲੀ ਕਰ ਰਿਹਾ, ਕੋਈ ਫਿਜ਼ੀਕਲੀ ਕਰ ਰਿਹਾ। ਤੇ ਜਿਹੜੇ ਉੱਥੇ ਨਹੀਂ ਪਹੁੰਚ ਸਕਦੇ ਉਹ ਫਾਈਨੈਂਸ਼ੀਅਲੀ ਕਰ ਰਹੇ ਨੇ, ਤੇ ਜਿਹੜੇ ਉੱਥੇ ਨੇ ਉਹ ਆਪ ਪਹੁੰਚ ਕੇ ਕਰ ਰਹੇ ਨੇ। ਮੈਂ ਵੀ 4-5 ਦਿਨਾਂ ਤੱਕ ਇੰਡੀਆ ਆ ਕੇ ਫੀਲਡ ਤੇ ਆਪਾਂ ਸੇਵਾ ਕਰਾਂਗੇ। ਫਾਈਨੈਂਸ਼ੀਅਲੀ ਆਲਰੇਡੀ ਕਰ ਰਹੇ ਹਾਂ ਤੇ ਫਿਜ਼ੀਕਲੀ ਪਹੁੰਚ ਕੇ ਕਰਾਂਗੇ। ਤੇ ਮੈਨੂੰ ਬਹੁਤ ਵਧੀਆ ਲੱਗਿਆ ਕਿ ਸਾਡੇ ਕਲਾਕਾਰ ਭਾਈਚਾਰਾ ਜਿੰਨਾ ਵਾ, ਉਹ ਬਹੁਤ ਖਿੱਚ ਕੇ ਕੰਮ ਕਰ ਰਿਹਾ ਉੱਥੇ, ਬਹੁਤ ਹੀ ਜ਼ਿਆਦਾ ਫਾਈਨੈਂਸ਼ੀਅਲੀ ਵੀ ਕਰ ਰਿਹਾ ਤੇ ਫਿਜ਼ੀਕਲੀ ਵੀ ਕਰ ਰਿਹਾ, ਕਿਉਂਕਿ ਕਈ ਵਾਰੀ ਬਹੁਤ ਸਾਰੀਆਂ ਚੀਜ਼ਾਂ ਦਾ ਟਾਰਗੇਟ ਵੀ ਕਲਾਕਾਰ ਭਾਈਚਾਰਾ ਹੀ ਹੁੰਦਾ। ਤੇ ਸੋ ਸਾਰਿਆਂ ਜੱਸੀ ਬਾਈ ਨੂੰ ਬਹੁਤ, ਮੈਂ ਜੱਸੀ ਬਾਈ ਦਾ ਬਹੁਤ thank you ਕਰਦਾ ਕਿ ਆਲਮੋਸਟ ਸਭ ਤੋਂ ਪਹਿਲੇ ਬੰਦੇ ਸੀ ਜਿਹੜੇ ਜਾ ਕੇ ਪਹੁੰਚੇ। ਤੇ ਪੱਤਰਕਾਰ ਭਾਈਚਾਰਾ ਸਾਰਾ ਜਿੰਨਾ, ਜਿਹੜੇ ਬਾਹਰ ਬੈਠੇ ਆ ਉਹਨਾਂ ਨੂੰ ਤਾਂ ਉਹੀ ਦਿਸਦਾ ਜੋ ਨੈੱਟ ਤੇ ਆ। ਤੇ ਸੋ ਮੈਂ ਹੁਣ ਅੱਜ ਮੈਂ ਵਿਨੀਪੈਗ ਆਇਆ ਹੋਇਆ ਤੇ ਇੱਥੋਂ ਵੀ ਬਹੁਤ ਸਾਰੀ ਸੇਵਾ ਮੇਰੇ ਭਰਾ ਨੇ ਸਾਰੇ ਜਾਣੇ ਰਲ ਕੇ ਭੇਜ ਰਹੇ ਨੇ। ਅੱਜ ਹੁਣੀ 21 ਲੱਖ ਰੁਪਈਆ ਹੁਣੀ ਅਨਾਉਂਸ ਕੀਤਾ। ਤੇ ਸੋ ਮਤਲਬ ਇਹ ਔਨਗੋਇੰਗ ਪ੍ਰੋਸੈਸ ਆ। ਸ਼ਾਇਦ ਇਸ ਟਾਈਮ ਉੱਥੇ ਫੂਡ ਦੀ ਕਮੀ, ਪੰਜਾਬ 'ਚ ਫੂਡ ਦੀ ਕਮੀ ਹੋ ਨਹੀਂ ਸਕਦੀ। ਜਿੰਨਾ ਮਰਜ਼ੀ ਕੁਝ ਵੀ ਆ ਜਾਵੇ, ਅਸੀਂ ਤਾਂ ਦੂਜੀਆਂ ਸਟੇਟਾਂ ਨੂੰ ਫੂਡ ਖਵਾਉਣ ਵਾਲੇ ਬੰਦੇ ਆ। ਸੋ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ, ਫੂਡ ਦੇ ਵਿੱਚ ਵੀ ਹਿੱਸਾ ਪਾਇਆ ਤੇ ਫਿਰ ਰੈਸਕਿਊ ਆਪਰੇਸ਼ਨ ਦੇ ਵਿੱਚ ਵੀ ਜਿੰਨਾ ਪ੍ਰਸ਼ਾਸਨ ਆ ਕਾਫੀ ਸਾਥ ਦੇ ਰਿਹਾ, ਜਿੰਨੀ ਕੁ ਮੇਰੀ ਗੱਲ ਹੋ ਰਹੀ ਆ।
ਮੱਕੜ ਬਾਈ ਨਾਲ ਮੇਰੀ ਗੱਲ ਹੋ ਰਹੀ ਸੀ, ਬਾਈ ਨੇ ਚੰਗੀਆਂ ਤਰੀਕੇ ਨਾਲ ਐਕਸਪਲੇਨ ਕੀਤਾ ਵੀ ਕੀ ਕੀ ਚੀਜ਼ਾਂ ਚੱਲ ਰਹੀਆਂ ਉੱਥੇ ਤੇ ਕਿਹੜੇ ਕਿਹੜੇ ਤਰੀਕੇ ਨਾਲ ਚੱਲ ਰਹੀਆਂ। ਤੇ ਨਾਲੇ ਉਹਨਾਂ ਨੇ ਸਿਆਣੀ ਗੱਲ ਆ ਉਹਨਾਂ ਦੀ, ਉਹ ਕਹਿੰਦੇ ਵੀ ਗਗਨ ਆਪਾਂ ਥੋੜ੍ਹੇ ਜਿਹੇ ਦਿਨ ਠਹਿਰ ਜਾਈਏ, ਆਪਣਾ ਜਦੋਂ ਚੀਜ਼ਾਂ ਸਾਰੀਆਂ ਥੱਲੇ ਹੋ ਜਾਣ, ਪਾਣੀ ਥੱਲੇ ਹੋ ਜਾਵੇ, ਆਪਾਂ ਨੂੰ ਪਤਾ ਲੱਗੇ ਨੁਕਸਾਨ ਕਿੰਨਾ ਕੁ ਹੋਇਆ। ਕਿਉਂਕਿ ਜ਼ਰੂਰੀ ਨਹੀਂ ਇਕੱਲੇ ਖਾਣ ਪੀਣ ਦਾ ਹੀ ਕੰਮ ਆ, ਉਹ ਤੋਂ ਬਾਅਦ ਡਿਵੈਲਪਮੈਂਟ ਦਾ ਕੰਮ ਆ, ਉਹ ਤੋਂ ਬਾਅਦ ਜਿਵੇਂ ਮੈਨੂੰ ਸ਼ੌਂਕ ਆ ਥੋੜ੍ਹਾ ਜਿਹਾ ਸਪੋਰਟਸ ਦਾ ਸ਼ੌਂਕ ਆ, ਤਾਂ ਮੈਂ ਚਾਹੁੰਦਾ ਵੀ ਆਪਾਂ ਜਿਹੜੇ ਉੱਥੋਂ ਦੇ ਜਵਾਕ ਆ, ਜਿਹੜੇ ਉਹਨਾਂ ਦੇ ਗਰਾਊਂਡ ਗਰੂੰਡ ਚੀਜ਼ਾਂ ਖਰਾਬ ਹੋ ਗਈਆਂ, ਤਾਂ ਮੈਂ ਉਹਦੇ ਵਿੱਚ ਹੈਲਪ ਕਰਾਂ, ਉਹ ਗਰਾਊਂਡਾਂ ਦੇ ਵਿੱਚ ਹੈਲਪ ਕਰੀਏ ਆਪਾਂ ਉਹਨਾਂ ਜਵਾਕਾਂ ਦਾ ਫਿਊਚਰ, ਕਿਉਂਕਿ ਜਿਹੜਾ ਉਹ 5 ਸਾਲ ਜਿਹੜੇ ਉਹਨਾਂ ਦੇ ਖੇਡਣ ਦੇ ਆ, ਉਹ ਇਹਨਾਂ ਨੂੰ ਚੀਜ਼ਾਂ ਇਹੀ ਚੀਜ਼ਾਂ 'ਚੋਂ ਸਫਰ ਹੁੰਦੇ ਹੋਏ ਲੰਘ ਜਾਣੇ ਆ। ਸੋ ਮੈਂ ਉਹਦੇ ਵਿੱਚ ਵੀ ਆਪਣਾ ਯੋਗਦਾਨ ਪਾਊਂਗਾ। ਅਤੇ ਉਹਦੇ ਨਾਲ ਨਾਲ ਮੈਂ ਕਾਫੀ ਦਿਨ ਪਹਿਲਾਂ ਅਨਾਊਂਸ ਵੀ ਕੀਤਾ ਸੀਗਾ ਵੀ ਜਿੰਨੀ ਕੁ ਚੀਜ਼ ਆਪਾਂ ਕਰ ਸਕਦੇ ਹਾਂ, ਇੱਕ ਸਾਡਾ ਸਕੂਲ ਆ, ਉਹ ਆਪਾਂ ਮਤਲਬ ਬੰਦ ਵੀ ਕਰ ਦਿੰਦੇ ਹਾਂ। ਜੇ ਕਿਸੇ ਨੂੰ ਸ਼ੈਲਟਰ ਦੀ ਲੋੜ ਆ, ਜੇ ਕਿਸੇ ਨੂੰ ਲੱਗਦਾ ਕਿਸੇ ਨੇ ਰਹਿਣਾ, ਮੈਂ ਉੱਥੇ I don't know ਕਿੰਨੇ ਕਮਰੇ, 25-30 ਕਮਰੇ ਹੋਣਗੇ ਉਹਦੇ 'ਚ, ਅਤੇ ਜੇ ਕਿਸੇ ਨੇ ਵੀ ਰਹਿਣਾ ਤਾਂ ਪਲੀਜ਼ ਕੰਟੈਕਟ ਮੇਰੀ ਮੈਨੇਜਮੈਂਟ 'ਤੇ ਕਰਿਓ। ਆਪਾਂ ਉੱਥੇ ਸਾਰਾ ਸੈਟਅਪ ਕਰਕੇ ਦੇਵਾਂਗੇ, ਫੂਡ ਫਾਡ ਵੀ ਐਵਰੀਥਿੰਗ ਸੈਟਅਪ ਕਰਕੇ ਦੇਵਾਂਗੇ। ਅਤੇ ਬਾਕੀ ਮੇਰੀ ਅਪੀਲ ਆ ਵੀ ਜਿਵੇਂ ਮੇਰੀ ਫਾਦਰ ਸਾਹਿਬ ਨਾਲ ਗੱਲ ਹੋ ਰਹੀ ਸੀ ਵੀ ਉਹ ਕੋਈ ਗੱਡੀਆਂ ਟਰਾਲੀਆਂ ਜਾ ਰਹੀਆਂ ਸੀ ਅਤੇ ਉਹ ਰਾਹ 'ਚ ਹੀ ਉਹਨਾਂ ਨੂੰ ਖਾਲੀ ਕਰਤਾ, ਜਿੱਥੇ ਜਾਣੀਆਂ ਸੀ ਉੱਥੇ ਪਹੁੰਚੀਆਂ ਨਹੀਂ। ਸੋ ਆਪਾਂ ਸਬਰ ਰੱਖੋ, ਸਾਰੀਆਂ ਚੀਜ਼ਾਂ, ਹਰ ਕੋਈ ਬੰਦਾ ਸੇਵਾ ਕਰਨਾ ਚਾਹੁੰਦਾ, ਪਰ ਪ੍ਰੋਬਲਮ ਇੱਕ ਇਹ ਆ ਕਿ ਕਈ ਵਾਰੀ ਬੰਦੇ ਨੂੰ ਇਹ ਲੱਗਣ ਲੱਗ ਜਾਂਦਾ ਕਿ ਉਹਨਾਂ ਦੀ ਸੇਵਾ ਸਹੀ ਜਗ੍ਹਾ ਪਹੁੰਚਦੀ ਆ ਕਿ ਨਹੀਂ ਪਹੁੰਚਦੀ। ਸੋ ਆਪਾਂ ਇਹ ਮੈਸੇਜ ਨਹੀਂ ਦੇਣਾ ਕਿ ਉਹਨਾਂ ਦੀ ਸੇਵਾ ਸਹੀ ਜਗ੍ਹਾ ਨਹੀਂ ਪਹੁੰਚਦੀ। ਤੁਹਾਡੇ ਕੋਲੇ ਜੇ ਕਿਸੇ ਚੀਜ਼ ਦੀ ਲੋੜ।